ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੀ ਟੀਮ ਪਹੁੰਚੀ ਹੈ ਜੀ ਭਾਨੇ ਵਾਲਾ, ਭਾਨੇ ਵਾਲਾ ਜੀ। ਸੋ ਸਾਡੀ ਸਭ ਤੋਂ ਪਹਿਲਾਂ ਤਾਂ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ 17-18 ਦਿਨ ਤੋਂ ਲਗਾਤਾਰ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਸੋ ਮੈਂ ਧੰਨਵਾਦ ਕਰੂੰਗਾ ਜੀ ਸਾਡੇ ਵੱਡੇ ਬਾਈ ਗੁਰਮੇਜ ਸਿੰਘ ਮੁਲਤਾਨੀ ਜੀ, ਸੋ USA ਤੋਂ ਨੇ ਬਾਈ। ਸੋ ਬਾਈ ਹੁਣਾਂ ਨੇ ਜੋ ਕਿ ਹੜ੍ਹ ਪੀੜਤਾਂ ਦੇ ਪਰਿਵਾਰਾਂ ਦੇ ਪਸ਼ੂਆਂ ਦੇ ਲਈ ਦਾਣਾ ਘੱਲਿਆ ਜੀ, ਨਾਲੇ ਖਲ ਵਗੈਰਾ ਘੱਲੀ ਆ, ਤੇ ਨਾਲ ਹੀ ਬਾਈ ਹੁਣਾਂ ਨੇ ਰਾਸ਼ਨ ਦੀ ਸੇਵਾ ਕੀਤੀ ਹੈ ਜੀ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਜ਼ਰੂਰੀ ਅਨਾਉਂਸਮੈਂਟ ਇਹ ਕਰਨੀ ਆ ਵੀ ਇਸ ਪਰਿਵਾਰ ਦਾ ਬਹੁਤ ਮੰਦਾ ਹਾਲ ਹੈ ਜੀ। ਆਹ ਕਮਰਾ ਸੀਗਾ, ਇਹ ਡਿੱਗ ਪਿਆ ਪਾਣੀ ਦੇ ਨਾਲ। ਸੋ ਤੁਸੀਂ ਦੇਖ ਸਕਦੇ ਆ ਸਾਰਿਆਂ ਨੇ ਕਿੱਦਾਂ ਪਾਣੀ ਲੰਘਿਆ, ਕ੍ਰਾਸ ਹੋਇਆ ਨਿਉਆਂ ਦੇ ਵਿੱਚ ਦੀ। ਤੇ ਇਹ ਬਾਈ ਹੁਣਾਂ ਦਾ ਮਕਾਨ ਸੀਗਾ ਜੀ ਇਹ। ਤੇ ਬਾਈ ਹੁਣਾਂ ਦੀ ਅਪੀਲ ਆ ਵੀ ਜਿਹੜੇ ਵੀ ਮਕਾਨ ਦੇਖਣ ਆਉਂਦੇ ਆ, ਵੀ ਲਿਖਣ ਆਉਂਦੇ ਆ, ਸਰਕਾਰਾਂ ਨੂੰ ਬੇਨਤੀ ਆ ਤੇ ਬਾਕੀ ਜਿਹੜੇ ਮੇਰੇ ਭਰਾ।